ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਦਸ ਤੋਂ ਪੰਦਰਾਂ ਏਕੜ ਜ਼ਮੀਨ ਦੀ ਲੋੜ ਹੈ ਜੀ, ਮੋਟਰ ਵਾਲੀ ਜ਼ਮੀਨ ਹੋਵੇ, ਏਰੀਆ ਰਾਮਪੁਰਾ ਮੌੜ, ਮਾਨਸਾ, ਬਠਿੰਡਾ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਠ ਤੋਂ ਬਾਰਾਂ ਏਕੜ ਜ਼ਮੀਨ ਬਿਨਾਂ ਮੋਟਰ ਵਾਲੀ ਹੋਵੇ, ਏਰੀਆ ਰਾਮਪੁਰਾ ਮੌੜ, ਮਾਨਸਾ, ਬਠਿੰਡਾ। ਇਕਿਆਸੀ ਚਾਰ ਸੌ ਇਕਾਹਠ ਪੈਂਹਠ ਇੱਕ ਸੌ ਇਕਿਆਸੀ ਦੂਜੇ ਨੰਬਰ ਹੈ ਜੀ, ਤਿਰਾਸੀ ਛੇ ਸੌ ਤਿੰਨ ਅਠਾਰਾਂ ਛੇ ਸੌ ਤਿੰਨ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਜੇਕਰ ਕਿਸੇ ਵੀ ਵੀਰ ਕੋਲੇ ਇਹ ਵਾਲੀ ਜ਼ਮੀਨ ਹੈ ਜਿਹੜੀ ਵਿਕਾਊ ਹੋਵੇ। ਦੋ ਸੁਪਰ ਸੀਡਰ ਵਿਕਾਊ ਨੇ ਜੀ, ਇੱਕ ਅੱਠ ਫੁੱਟਾ, ਇੱਕ ਸੱਤ ਫੁੱਟਾ। ਦੋਨਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਕੇ ਐਸ ਰੀਪਰ ਦੋ ਹਜ਼ਾਰ ਚੌਦਾਂ model, area Malerkotla, Matoi road. Rate phone ਤੇ ਜੀ ਅਠੱਤਰ ਤਿੰਨ ਸੌ ਅਠੱਤਰ ਪੱਚੀ ਇੱਕ ਸੌ ਬਿਆਲੀ। ਇਸ ਨੰਬਰ ਤੇ ਫੋਨ ਕਰਕੇ ਦੋ ਸੁਪਰ ਸੀਡਰ ਤੁਸੀਂ ਖਰੀਦ ਸਕਦੇ ਹੋ, ਨਾਲ ਇੱਕ ਕੇ ਐਸ ਰੀਪਰ ਹੈ ਜੀ। ਰੇਟ ਸਾਰਿਆਂ ਦਾ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਮੌਕੇ ਤੇ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਹੈ ਜਿਹੜੀ ਕਰ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਟਰਾਲਾ ਵਿਕਾਊ ਹੈ ਜੀ, ਚੌਦਾਂ ਬਾਏ ਸੱਤ ਦਾ ਟਰਾਲਾ, ਪੱਕੇ ਟਾਇਰ, ਪੰਜਾਹ ਟਨ ਵਾਲੇ jack, plasma bed, laser cutting accessory, rate ਦੋ ਲੱਖ ਪਚਾਸੀ ਹਜ਼ਾਰ, ਦੋ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। Plasma bed, laser cutting accessory, area Sangrur ਹੈ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ ਸੱਤਰ ਜ਼ੀਰੋ ਸਤਾਨਵੇਂ ਅਠਾਈ ਤਿੰਨ ਸੌ ਸਤਾਨਵੇਂ। ਇਸ ਨੰਬਰ ਤੇ ਫੋਨ ਕਰਕੇ ਟਰਾਲਾ ਚੌਦਾਂ ਬਾਏ ਸੱਤ ਦਾ, ਪੱਕੇ ਟਾਇਰ, ਪੰਜਾਹ ਟਨ ਵਾਲੇ ਜੈਕ ਦੋ ਲੱਖ ਪਚਾਸੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਦੋ ਟਰਾਲੀਆਂ ਨਾਲ ਤੂੜੀ ਵਾਲੇ ਜਾਲ ਵਿਕਾਊ ਨੇ, ਦੋ ਟਰਾਲੀਆਂ ਨਾਲ ਤੂੜੀ ਵਾਲੇ ਜਾਲ ਵਿਕਾਊ ਨੇ ਜੀ। ਡੈਂਪਰ ਟਰਾਲੀਆਂ ਨੇ ਜੀ। ਰੇਟ ਦੋ ਲੱਖ ਸੱਠ ਹਜ਼ਾਰ ਦੋਨਾਂ ਦਾ, ਦੋ ਲੱਖ ਸੱਠ ਹਜ਼ਾਰ ਰੁਪਏ ਦੋਨਾਂ ਰੇਟ ਹੈ। ਏਰੀਆ ਪਿੰਡ ਮਨੀਆਨਾ ਸੰਗਰੂਰ। ਬਾਹਠ ਅੱਠ ਸੌ ਛਿਆਲੀ ਇੱਕੀ ਪੰਜ ਸੌ ਤਿਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਟਰਾਲੀਆਂ ਨੇ ਜਿਹੜੀਆਂ ਇਸ ਵੀਰ ਦੀਆਂ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਦੇਖ ਲਓ ਜੀ। ਇਸ ਵੀਰ ਨੇ ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੇ ਖੇਤੀਬਾੜੀ ਵਾਲੇ ਸੰਦਾਂ, ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਵੀਡੀਓ ਜਿਹੜੀ ਇਸ ਤਰ੍ਹਾਂ ਬਣਾ ਕੇ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਸਾਡਾ WhatsApp number ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ।
ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ model, Punjab number, area Sirhind, Fatehgarh Sahib. Condition ਤੁਸੀਂ ਦੇਖ ਸਕਦੇ ਹੋ ਕਿ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦੋ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਰੇਟ ਤਿੰਨ ਲੱਖ ਸੱਤਰ ਹਜ਼ਾਰ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ। ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ ਜੀ। ਅਠੱਤਰ ਅੱਠ ਸੌ ਤਿਰਾਸੀ ਬਹੱਤਰ ਤਿੰਨ ਸੌ ਚਾਰ, ਅਠੱਤਰ ਅੱਠ ਸੌ ਤਿਰਾਸੀ ਬਹੱਤਰ ਤਿੰਨ ਸੌ ਚਾਰ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ, ਤਿੰਨ ਲੱਖ ਸੱਤਰ ਹਜ਼ਾਰ 'ਚ ਖਰੀਦ ਸਕਦੇ ਹੋ। ਡੇਢ ਸੌ ਕਿੱਲਾ ਜ਼ਮੀਨ ਠੇਕੇ ਤੇ ਚਾਹੀਦੀ ਹੈ ਜੀ, ਏਰੀਆ ਫਾਜ਼ਿਲਕਾ, ਲੁਧਿਆਣੇ, ਬਠਿੰਡਾ। ਜੇਕਰ ਇਹਨਾਂ ਏਰੀਆ ਦੇ ਵਿੱਚ ਕਿਸੇ ਵੀ ਵੀਰ ਨੇ ਡੇਢ ਸੌ ਕਿੱਲਾ ਜ਼ਮੀਨ ਠੇਕੇ ਤੇ ਦੇਣੀ ਹੋਵੇ, ਚਾਹੇ ਪੰਜਾਹ ਕਿੱਲੇ ਹੋਣ ਇੱਕ ਪਾਸੇ, ਇੱਕ ਪਾਸੇ ਫਿਰ ਪੰਜਾਹ ਹੋਣ, ਮਤਲਬ ਅਲੱਗ-ਅਲੱਗ ਟੁਕੜੇ ਹੋਣ, ਪਰ ਹੋਵੇ ਡੇਢ ਸੌ ਕਿੱਲਾ, ਤਾਂ ਇਹ ਨੰਬਰ ਤੇ ਸੰਪਰਕ ਕਰੋ, ਇਕਿਆਸੀ ਨੌ ਸੌ ਅਠਾਸੀ ਦਸ ਪੰਜ ਸੌ ਪਚਾਸੀ। ਪਲਾਟ ਵਿਕਾਊ ਹੈ ਜੀ, ਸ਼ਹਿਰ ਫਿਰੋਜ਼ਪੁਰ, ਪੰਜ ਮਰਲੇ ਦਾ ਪਲਾਟ ਹੈ, ਤੀਹ ਬਾਏ ਪੰਤਾਲੀ, ਰੇਟ ਹੈ ਜੀ ਸੋਲਾਂ ਲੱਖ। New Defence Colony phase two, Malwana road, ਸਤੀਏਵਾਲਾ, ਪਚਾਨਵੇਂ ਇੱਕ ਸੌ ਬਹੱਤਰ ਜ਼ੀਰੋ ਇਕਹੱਤਰ ਬਹੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਾਟ ਹੈ ਜਿਹੜਾ ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਸੋਲਾਂ ਲੱਖ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਹੀ ਲਿਆ ਹੋਣਾ ਜੀ। ਜਗਤਜੀਤ ਦਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਏਰੀਆ ਭਿੱਖੀ ਮਾਨਸਾ, ਰੇਟ ਦੋ ਲੱਖ ਰੁਪਏ, ਦੋ ਲੱਖ ਰੁਪਏ ਰੇਟ ਰੱਖੇ ਗਏ ਜੀ। ਏਰੀਆ ਭਿੱਖੀ ਮਾਨਸਾ, ਜਗਤਜੀਤ ਦਾ ਤੂੜੀ ਵਾਲਾ ਰੀਪਰ ਵਿਕਾਊ ਆ, ਵੀਹ ਮਾਡਲ ਹੈ ਜੀ, ਦੋ ਲੱਖ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਕੋਈ ਕੰਮ ਨਹੀਂ ਕਰਾਉਣ ਵਾਲਾ। ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਖਰੀਦਣ ਲਈ ਨੰਬਰ ਨੋਟ ਕਰ ਲਓ, ਨੱਬੇ ਚਾਰ ਸੌ ਬਾਰਾਂ ਜ਼ੀਰੋ ਤਰੇਹਠ ਤਿਰਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੂੜੀ ਵਾਲਾ ਜਗਤਜੀਤ ਦਾ ਰੀਪਰ ਜਿਹੜਾ ਦੋ ਲੱਖ ਰੁਪਏ ਚ ਖਰੀਦ ਸਕਦੇ ਹੋ ਜੀ। ਝੋਟੀ ਆਈ ਹੈ ਜੀ, ਪਹਿਲੇ ਸੂਏ ਆ, ਅੰਮ੍ਰਿਤਸਰ ਮਹਿਤਾ ਰੋਡ ਤੋਂ। ਪਹਿਲਣ ਝੋਟੀ ਵਿਕਾਊ ਹੈ ਜੀ, ਮਗਰ ਕੱਟੀ ਹੈ, ਦੁੱਧ ਅੱਠ ਲੀਟਰ ਹੈ ਜੀ। Area Amritsar Mehta road, rate ਹੈ ਜੀ ਅਠੱਤਰ ਹਜ਼ਾਰ, ਅਠੱਤਰ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਅੱਠ ਲੀਟਰ ਦੁੱਧ ਹੈਗਾ, ਮਗਰ ਕੱਟੀ ਹੈ ਜੀ। ਅਠਾਸੀ ਸੱਤ ਸੌ ਉਨੱਤੀ ਛਿਆਸੀ ਤਿੰਨ ਸੌ ਪਚੱਤਰ, ਅਠਾਸੀ ਸੱਤ ਸੌ ਉਨੱਤੀ ਛਿਆਸੀ ਤਿੰਨ ਸੌ ਪਚੱਤਰ, ਇਸ ਨੰਬਰ ਤੇ ਫੋਨ ਕਰਕੇ ਪਹਿਲਣ ਝੋਟੀ ਹੈ ਜਿਹੜੀ ਤੁਸੀਂ ਅਠੱਤਰ ਹਜ਼ਾਰ ਚ ਖਰੀਦ ਸਕਦੇ ਹੋ। ਰਜਿੰਦਰਾ ਮਸ਼ੀਨ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਏਰੀਆ ਜੀ ਪਿੰਡ ਪਿਲਛੀਆਂ ਰਤੀਆ, ਰੇਟ ਦੋ ਲੱਖ ਸੱਤਰ ਹਜ਼ਾਰ, ਅਠਾਸੀ ਸੱਤ ਸੌ ਤੇਈ ਬਹੱਤਰ ਇੱਕ ਸੌ ਅਠਾਰਾਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਚੈਨਲ ਤੇ, ਤਾਂ ਤੁਸੀਂ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਦਬਾਓ ਬੈਲ ਆਈਕਨ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਹਰ ਦਿਨ ਮਿਲ ਸਕੇ।
ਕੋਠੀ ਵਿਕਾਊ ਹੈ ਜੀ, ਕੋਠੀ ਵਿਕਾਊ ਆ, ਵੀਹ ਮਰਲੇ ਦੇ ਵਿੱਚ ਬਣੀ ਹੈ ਤੇ ਕੋਠੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖੋ ਜੀ ਪੂਰੀ ਵੀਡੀਓ ਤੇ ਤੁਹਾਨੂੰ ਘਰ ਦਾ ਜਿਹੜਾ ਕੋਠੀ ਦਾ ਕੋਨਾ ਕੋਨਾ ਦਿਖਾਇਆ ਗਿਆ, ਤੁਸੀਂ ਵੇਖ ਸਕਦੇ ਹੋ। ਏਰੀਆ ਜੀ ਪਿੰਡ ਭੰਬੋਈ, ਬਟਾਲਾ, ਗੁਰਦਾਸਪੁਰ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਦਸ ਲੱਖ ਰੁਪਏ ਰੇਟ ਰੱਖਿਆ ਗਿਆ, ਦਸ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਵੀਹ ਮਰਲੇ ਦੇ ਵਿੱਚ ਬਣੀ ਹੈ ਇਹ ਕੋਠੀ ਤੇ ਬਾਕੀ ਤੁਸੀਂ ਜਾ ਕੇ ਉੱਥੇ ਮਾਲਕ ਵੀਰ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਡੀਲ ਜਿਹੜੀ ਕਰ ਸਕਦੇ ਹੋ ਜੀ। ਚੁਰਾਸੀ ਤਿੰਨ ਸੌ ਉਣਾਸੀ ਪੰਤਾਲੀ ਤਿੰਨ ਸੌ ਉਣੰਜਾ, ਚੁਰਾਸੀ ਤਿੰਨ ਸੌ ਉਣਾਸੀ ਪੰਤਾਲੀ ਤਿੰਨ ਸੌ ਉਣੰਜਾ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜਾ ਤੁਸੀਂ ਨੰਬਰ ਵੀਡੀਓ ਦੇ ਥੱਲੇ ਚੱਲ ਰਿਹਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਹੈ ਸਿਰਫ ਐਡ ਕਰਵਾਉਣ ਦੇ ਲਈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਵੇਖੀ ਹੈ ਖਰੀਦਣ ਦੇ ਲਈ, ਮਾਲਕ ਵੀਰ ਦਾ ਨੰਬਰ ਤਾਂ ਵਾਲੀ ਸਾਈਡ ਦਿੱਤਾ ਹੁੰਦਾ, ਬਾਕੀ ਰਿਕਾਰਡਿੰਗ ਵੀ ਕੀਤੀ ਹੁੰਦੀ ਹੈ ਨੰਬਰ ਤੇ, ਤੁਸੀਂ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ ਜੀ। ਕਈ ਵਾਰੀ ਵੀਰ ਇਹੀ ਨੰਬਰ ਨੋਟ ਕਰ ਲੈਂਦੇ ਨੇ। ਇਹ ਨੰਬਰ ਹੈ ਜਿਹੜਾ ਤੁਸੀਂ ਇਹ ਐਡ ਕਰਵਾਉਣ ਦੇ ਲਈ ਸਾਡੇ ਚੈਨਲ ਦਾ ਨੰਬਰ ਹੈ ਜੀ। ਜੇਕਰ ਤੁਸੀਂ ਐਡ ਕਰਵਾਉਣੀ ਹੈ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਬਾਕੀ ਜੇਕਰ ਕਿਸੇ ਵੀ ਵੀਰ ਨੇ ਕੋਈ ਵੀ ਛੋਟਾ ਮੋਟਾ ਜਾਂ ਕੋਈ ਵੱਡਾ ਬਿਜ਼ਨਸ, ਕਾਰੋਬਾਰ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਦਿੱਤੇ ਨੰਬਰ ਤੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਅੱਜ ਦੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਾਰਾਂ ਕਿੱਲੇ ਜ਼ਮੀਨ ਵਿਕਾਊ ਹੈ, ਤਿੰਨ ਮੋਟਰ ਕਨੈਕਸ਼ਨ ਲੱਗੇ ਹੋਏ ਨੇ, ਝੋਨੇ ਵਾਲੀ ਜ਼ਮੀਨ ਹੈ ਜੀ, ਏਰੀਆ ਮਲੋਟ, ਰੇਟ ਹੈ ਜੀ ਚਾਲੀ ਲੱਖ ਰੁਪਏ ਕਿੱਲੇ ਦਾ, ਚਾਲੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਨੰਬਰ ਵੀਰ ਦਾ ਨੋਟ ਕਰ ਲਓ ਜੀ, ਉਨਾਨਵੇਂ ਛੇ ਸੌ ਚੁਰਾਸੀ ਇਕਤਾਲੀ ਪੰਜ ਸੌ ਪੱਚੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਤਾਰਾਂ ਕਿੱਲੇ ਜ਼ਮੀਨ ਹੈ ਜਿਹੜੀ, ਤਿੰਨ ਮੋਟਰ ਕਨੈਕਸ਼ਨ ਲੱਗੇ ਨੇ, ਝੋਨੇ ਵਾਲੀ ਜ਼ਮੀਨ ਹੈ, ਮਲੋਟ ਏਰੀਏ 'ਚ ਹੈ, ਚਾਲੀ ਲੱਖ ਦੇ ਹਿਸਾਬ ਨਾਲ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜ਼ਮੀਨ, ਪਲਾਟ, ਕੋਠੀਆਂ ਖਰੀਦਣ ਚਾਹਵਾਨ ਹੋ ਤੁਸੀਂ, ਤਾਂ ਤੁਸੀਂ ਜਾ ਕੇ ਪਹਿਲਾਂ ਚੈੱਕ ਕਰਿਆ ਕਰੋ ਜੀ, ਉਸ ਤੋਂ ਬਾਅਦ ਤੁਸੀਂ ਪੇਮੈਂਟ ਵਗੈਰਾ ਕਰਿਆ ਕਰੋ। ਕਿਸੇ ਵੀ ਤਰ੍ਹਾਂ ਦੀ ਆਨਲਾਈਨ ਪੇਮੈਂਟ ਨਾ ਕਰਿਆ ਕਰੋ ਜੀ, ਬੈਠ ਕੇ ਗੱਲਬਾਤ ਕਰੋ, ਉਸ ਤੋਂ ਬਾਅਦ ਤੁਸੀਂ ਪੇਮੈਂਟ ਦਾ ਜਿਹੜਾ ਕਰ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਚਾਹੀਦੀਆਂ, ਤਾਂ ਸਾਨੂੰ ਜ਼ਰੂਰ ਦੱਸੋ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਆਈਏ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਕਮੈਂਟਾਂ ਦੇ ਵਿੱਚ ਏਰੀਆ ਜ਼ਰੂਰ ਦੱਸਣ ਜੀ ਸਾਨੂੰ, ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਐਸੇ ਹੀ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।